ਇਸ ਰਾਤ ਦੀ ਰਿਸਪਾਂਸ ਮਨੂੰ ਪਰ ਜਾਣਕਾਰੀ ਅੱਜ ਇੱਕ ਹੋਰ ਸੀਆਈਏ ਸਟਾਫ ਮੋਗਾ ਵੱਲੋਂ ਇੱਕ ਹੋਰ ਗਰੋ ਹੈ ਜਿਹੜਾ ਵੈਪਨ ਸਪਲਾਈ ਕਰਦਾ ਸੀ ਆ ਵੈਪਨ ਲੈ ਕੇ ਇੱਥੇ ਵਾਰਦਾਤ ਕਰਨ ਨੂੰ ਅੰਜਾਮ ਦੇਣ ਦੀ ਫਿਰਾਕ ਸੀ ਉਸ ਨੂੰ ਅਸੀਂ ਅਪ੍ਰੀਹੈਂਡ ਕੀਤਾ ਉਸ ਵਿੱਚ ਉਸਰੇ ਤਹਿਤ ਇੱਕ ਸਿਕਰਟ ਇਨਫੋਰਮੇਸ਼ਨ ਦੇ ਅਧੀਨ ਅਸੀਂ 1 ਐਫਆਈਆ ਨੰਬਰ 126 ਅੰਡਰ ਰੈਲੇਵੈਂਟ ਸੈਕਸ਼ਨ 611 ਬੀ ਐਨਐਸ 25590 ਆਰਮ ਸੈਕਟ ਪੀਐਸਸੀਟੀ ਰਜਿਸਟਰਡ ਕੀਤਾ ਹੈਗਾ ਉਸ ਦੇ ਵਿੱਚ ਅਸੀਂ ਕੁੱਲ ਜਿਹੜੇ ਸਿਕਰ ਇਨਫੋਰਮੇਸ਼ਨ ਦੇ ਤੱਕ ਪੰਜ ਜਿਹੜੇ ਹੈਗੇ ਸੀ ਅਕਿਊਜ਼ਡ ਉਹਨਾਂ ਦੇ ਇਨਫੋਰਮੇਸ਼ਨ ਸੀ ਕਿ ਇਹ ਜਿਹੜੇ ਹੈਗੇ ਵੈਪਨ ਲੈ ਕੇ ਮੋਗਾ ਮੋਗਾ ਚ ਕਿਸੇ ਵਾਰਦਾਤ ਨੂੰ ਦੇ ਵਾਰਦਾਤ ਕਰਨ ਦੀ ਫਿਰਾਕ ਫਿਰਾਕ ਚ ਸੀ ਇਸ ਲਈ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਤਿੰਨ ਜਿਹੜੇ ਹੈਗੇ ਸੀ ਪ੍ਰਦੀਪ ਪ੍ਰਦੀਪ ਸਿੰਘ ਹਰਵਿੰਦਰ ਸਿੰਘ ਅਤੇ ਜਸਕਰਨ ਸਿੰਘ ਅਨਾਂ ਨੂੰ ਅਸੀਂ ਇੱਕ ਮੋਟਰਸਾਈਕਲ ਜਿਹੜਾ ਪੀਵੀ 29 209475 ਜਸ ਸਪਲੈਂਡਰ ਮੋਟਰਸਾਈਕਲ ਸੀ ਉਸ ਤੋਂ ਉਹਨਾਂ ਨੂੰ ਅਪ੍ਰੀਹੈਂਡ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਸਾਨੂੰ ਕੁੱਲ 5 ਵੈਪਨ ਬਰਾਮਦਗੀ ਕੀਤੀ ਗਈ ਹੈ ਜਿਸ ਦੇ ਵਿੱਚ 4 ਜਿਹੜੇ ਹੈਗੇ ਸੀ 32 ਬੋਰ ਦੇਸੀ ਪਿਸਟਲ ਸਮੇਤ 10 ਜਿੰਦਾ ਰਾਉਂਡ ਜਿਹੜੇ 32 ਬੋਰ ਸੀ ਇੱਕ ਇਹਨਾਂ ਕੋਲ ਦੇਸੀ ਕੱਟਾ ਸੀ 315 ਬੋਰ ਦਾ ਉਸ ਦੇ ਦੋ ਰਾਉਂਡ ਜਿਹੜੇ ਹੈਗੇ ਇਹਨਾਂ ਕੋਲ ਬਰਾਮਦ ਕੀਤੇ ਗਏ ਇਸ ਲਈ ਫਰਦਰ ਅਸੀਂ ਜਿਹੜੀ ਪੁਸ਼ੀਸ਼ ਕਰਕੇ ਇਹਨਾਂ ਤੋਂ ਜਿਹੜਾ ਹੈ ਪਤਾ ਲੱਗਿਆ ਕਿ ਇਹ RAMJOT SINGH ਉਰਫ ਜੋਤ ਜਿਹੜਾ rau ke beed rau ke ਦਾ ਰਹਿਣ ਵਾਲਾ ਤੇ ਕੁਲਵੰਤ ਉਰਫ ਗੋਪਾ ਜਿਹੜਾ ਹੈਗਾ ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ ਇੰਨਾ ਤੋਂ ਇਹ ਜਿਹੜੇ ਵੈਪਨ ਲੈ ਕੇ ਆਏ ਸੀ ਤੇ ਜਿਹੜੇ ਇਹਨਾਂ ਦੇ ਨਾਲ ਹੀ ਇਹ ਇੱਥੇ ਆਪਣਾ ਦਾ ਜਿਆ ਧੰਦਾ ਕਰਦੇ ਸੀ ਹਜੇ ਗੈਂਗ ਨਾਲ ਅਸੀਂ ਵੈਰੀਫਾਈ ਕਰਦੇ ਪਏ ਹਾਂ ਕਿ ਕਿਸੇ ਗੈਂਗ ਨਾਲ ਸੰਬੰਧਿਤ ਹੈ ਕਿ ਨਹੀਂ ਬਟ ਇੱਕ ਫੋਰਨ ਚ ਕੋਈ ਬੰਦਾ ਹੈਗਾ ਜਿਹੜਾ ਇੱਥੋਂ ਦਾ ਹੀ ਲੰਡੇਕੇ ਦਾ ਹੈਗਾ ਜੱਸੀ ਉਸ ਨਾਲ ਇਹਨਾਂ ਦੇ ਰਿਲੇਸ਼ਨਸ ਪਾਈ ਗਏ ਨੇ ਇਹਨਾਂ ਦੇ ਪਹਿਲੇ ਕੁ ਮਾਮਲੇ ਦੱਸੀਏ ਹਾਂ ਅੰਨਾ ਦੇ ਉੱਪਰ ਜਿਹੜੇ ਦੋ ਹੈਗੇ ਆ ਰਾਮਜੋਤ ਸਿੰਘ ਜੋਤ ਅਤੇ ਕੁਲਵੰਤ ਸਿੰਘ ਗੋਪਾ ਅੰਨਾ ਦੇ ਉੱਪਰ ਕਾਫੀ ਪੱਤੇ ਰਜਿਸਟਰ ਨੇ ਰਾਮਜੋਤ ਉੱਪਰ 5 ਐਫਆਈਆਰ ਰਜਿਸਟਰ ਨੇ ਜਿਹੜੀਆਂ ਫਿਰੋਜਪੁਰ ਤੇ ਸੀ ਮੋਗੇ ਦੀ ਐਫਆਈਆਰ ਡਿਸਟ੍ਰਿਕਟ ਦੀਆਂ ਅਤੇ ਕੁਲਵੰਤ ਗੋਪਾ ਹੈਗੇ ਜਿਹੜਾ ਇਹਦੇ ਉੱਪਰ ਟੋਟਲ 17 ਐਫਆਈਆਰ ਹਜੇ ਤੱਕ ਸਾਨੂੰ ਜਿਹੜੀਆਂ ਰਿਕਾਰਡ ਚ ਮਿਲੀਆਂ ਨੇ ਇਸ ਵਿੱਚ ਡਿਫਰੈਂਟ ਹੁਸ਼ਿਆਰਪੁਰ ਦੀਆਂ ਜ਼ਿਆਦਾ ਸਬੀਐਸ ਨਗਰ ਹੁਸ਼ਿਆਰਪੁਰ ਉਧਰ ਲੈ ਰਹੀ ਦੀ ਨੇ ਰਿਫਾਈਲ ਰਜਿਸਟਰ ਦੀ ਕਿੰਨੇ ਜਨੇ ਗ੍ਰਿਫਤਾਰ ਕੀਤੀ ਟੋਟਲ 5 ਜਨੇ ਅਸੀਂ ਇਸ ਚ ਗ੍ਰਿਫਤਾਰ ਕਰ ਲਿੱਤੇ ਗਏ ਨੇ ਸਰ ਜਿਹੜਾ ਜੱਸੀ ਹੈ ਤੂੰ ਦੱਸ ਰਹੇ ਹੋ ਲੰਡੇ ਕਾ ਉਹ ਵੀ ਕਨੈਕਟ ਕੀਤਾ ਨਹੀਂ ਹਜੇ ਅਸੀਂ ਵੈਰੀਫਾਈ ਕਰਦੇ ਪਿਆ ਹਜੇ ਜਸਟ ਉਹਦਾ ਨਾਮ ਫਿਕਰ ਆਊਟ ਹੋਇਆ ਹੈਗਾ ਵੈਰੀਫਾਈ ਕਰਦੇ ਪਿਆ ਕਿ ਜੱਸੀ ਕੌਣ ਹੈ ਕੋਈ ਇਹਨਾਂ ਨਾਲ ਇਹਨਾਂ ਦੀ ਰਿਲੇਸ਼ਨ ਕਿਵੇਂ ਹੈ ਇਹ ਵੈਰੀ ਫ੍ਰੀ ਕਰਨ। ਉਹ ਸਰ ਮੋਗੇਲਾ ਰੌਕੇਲਾ ਜਣਾ ਉਹ ਦੂਸਰੇ ਪਾਸੇ ਨਵਾਚਰ ਰਹੇ ਇਹਨਾਂ ਦਾ ਰਿਸ਼ੀਨ ਆਪਸ ਚ ਮਿਲਕਾ ਹੋਇਆ ਹੈ। ਇਹ ਇੱਕ ਜਿਹੜੇ ਹੈਗੇ ਸੀ ਇਹਨਾਂ ਨੂੰ ਕਿਸੇ ਸੈਂਟਰ ਚ ਮਿਲੇ ਸੀ ਜੋ ਸਾਨੂੰ ਪਤਾ ਲੱਗਿਆ ਹੈਗਾ। ਇਸ ਸੈਂਟਰ ਜਿਹੜੇ ਡਿਕਸ਼ਨ ਡਿਕਸ਼ਨ ਸੈਂਟਰ ਚ ਇਹਨਾਂ ਦੀ ਜਿਹੜੀ ਹੈਗੀ ਸੀ ਆਪਸ ਚ ਮੁਲਾਕਾਤ ਹੋਈ ਸੀ ਜਿਹੜਾ ਕੁਲਵੰਤ ਸਿੰਘ ਗੋਪਾ ਹੈਗਾ ਤੇ ਇਹਨਾਂ ਦੀ ਆ ਰਾਮਜੋਤ ਦੀ ਇਹ ਐਡਿਕਟ ਇਹ ਐਡਿਕਟ ਲਾਲੋ ਜਿਹੜਾ ਹੁਣ ਇਹਨੇ ਛੜੇ ਛੱਡਿਆ ਹੋਇਆ ਹੈਗਾ ਬਟ ਇਹ ਡਿਕਟੀ ਹੈਗੇ ਪਹਿਲੇ ਨਸ਼ਾ ਕਰਦੇ ਸੀ। 100% ਵਾਸਤੇ ਵੀ ਬੋਲ ਸਕਦੇ ਨੀ ਹਾਜੀ ਫਾਈ ਕਰਦੇ ਪਏ ਕਿ ਇਹਨਾਂ ਦਾ ਮੰਤਵ ਸੀ ਕੀ ਇਹਨਾਂ ਦਾ ਮੋਟਿਵ ਸੀ ਇੱਥੇ ਵੈਪਨ ਰੱਖਣ ਦਾ ਕੀ ਇਹ ਐਕਸਟਰੋਸ਼ਨ ਕਾਲ ਚ ਸੀ ਕੀ ਇਹ ਕਿਸੇ ਨਸ਼ੇ ਸਮਗਲਰ ਦੇ ਨਾਲ ਰਿਲੇਟਡ ਸੀ ਅਸੀਂ ਸਾਰਾ ਹੁਣ ਰਿਮਾਂਡ ਨਾਲ ਦੋ ਦਿਨਾਂ ਦਾ ਹਾਸਲ ਕੀਤਾ ਅਸੀਂ ਵੈਰੀਫਾਈ ਕਰਦੇ ਹਾਂ ਜੀ ਰਿਮਾਂਡ ਮਿਲ ਗਿਆ ਤਾਂ ਕੋਈ ਦੋ ਦਿਨ ਦਾ ਰਿਮਾਂਡ ਇਹਨਾਂ ਦਾ ਮਿਲ ਚੁੱਕਾ ਸਰ ਸਰ ਤੋਂ ਵੱਗ ਸਿਰ ਤੇ 17 ਮਾਮਲੇ ਐ ਦਰਜ ਜਿਹਦੇ ਵਿੱਚ ਮੁਹੱਲੀ ਵੀ ਆ 1400 ਰੁਪਈਆ 1500 ਰੁਪਈਆ ਜੀ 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 ਇਹ ਪਤਾ ਲੱਗਾ ਕਿਸ ਟਾਈਪ ਦੇ ਮਾਮਲੇ ਕਰਦੇ ਨੇ ਨਹੀਂ ਇਹਦੇ ਉਪਰ ਲਿਖਿਆ ਹੋਇਆ 399 402 300 ਕਾਫੀ ਅਨਾਰੇ ਜਿਹੜੇ ਹੈਗੇ ਤੁਹਾਨੂੰ ਦਿੱਤੇ ਐਨਡੀਪੀਐਸ ਦੇ ਵੀ ਤਹਿਤ ਆਮ ਚ ਲੜਾਈ ਝਗੜਿਆਂ ਦੇ ਇਹਦੇ ਕਾਫੀ ਮਕਦਮੇ ਰਜਿਸਟਰ ਨੇ ਇਸ ਲਈ ਇਸ ਇਸ ਦੇ ਕਹਿਤੀ ਅਸੀਂ ਐਨਆਊਪਰ 111 ਬੀਐਨਐਸ ਜਿਹੜੀ ਆਰਗੇਨਾਈਜ਼ ਕ੍ਰਾਈਮ ਦੀ ਧਾਰਾ ਹੈਗੀ ਉਸ ਤਹਿਤ ਅਸੀਂ ਐਫਆਈਆ ਰਜਿਸਟਰ ਕੀਤੀ ਇਹਨਾਂ ਦੋਨੋਂ ਗ੍ਰਿਫਤਾਰ ਹੈ ਜੀ ਜੀ ਇਹ ਵੀ ਦੋਨੋਂ ਗ੍ਰਿਫਤਾਰ ਨੇ ਜੀ ਤੇ ਪਹਿਲਾਂ ਕਿਸੇ ਮਾਮਲੇ ਚ ਪੀਓ ਤਾਂ ਨਹੀਂ ਇਹ ਕੁਲਵੰਸੇ ਨਹੀਂ ਇਹ ਨਹੀਂ ਅਸੀਂ ਚੈੱਕ ਕਰਦੇ ਪਏ ਹਾਈ ਸਾਨੂੰ ਸਿਰਫ ਇਹਦੀ ਡਾਟਾ ਰਿਕਾਰਡਿੰਗ ਮਿਲੇ ਕਿ ਇਹਦੇ ਉੱਪਰ ਐਨੇ ਪਰਚੇ ਰਜਿਸਟਰ ਨੇ ਜੇ ਪੀਓ ਹੋਇਆ ਤਾਂ ਉਸ ਸੰਬੰਧੀ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ ਜੇ ਬਹੁਤ ਕਿਹੜੇ ਇਹ ਮੋਟਰਸਾਈਕਲ ਸਾਨੂੰ ਮੁਖਰੀ ਮਿਲੀ ਸੀ ਸਿਟੀ ਏਰੀਆ ਚ ਇਹ ਫੜੇ ਪਕੜੇ ਗਏ ਨੇ ਸਰ ਜਿਹੜਾ ਰਾਮ ਜੋਤ ਹੈ ਇਹਦੇ ਖਿਲਾਫ prelim inquiry ਚ ਚੱਲ ਰਿਹਾ ਹੈ ਜੀ ਦਾ ਦੱਸਿਆ ਨਾ ਪੰਜ ਪੰਜ ਐਫਆਈਆਰ ਰਜਿਸਟਰ ਨੇ ਇਹਦੇ ਉੱਪਰ ਜਿਹੜਾ ਅੱਜ ਤੋਂ 1.5 ਤੋਂ 2 ਮਹੀਨੇ ਪਹਿਲਾਂ ਜਿਹੜਾ ਪ੍ਰਧਾਨ ਮੰਤਰੀ ਅੰਮ੍ਰਿਤ ਸ਼ਾਹ ਤੇ ਰਵਨੀਤ ਮਿੱਤੂ ਨੂੰ ਉਹ ਅਲੀ ਨਹੀਂ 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 ਜੀ ਨਹੀਂ ਉਹ ਇਹਨਾਂ ਦਾ ਕੋਈ ਸੰਬੰਧ ਨਹੀਂ ਹੈਗਾ ਉਹ ਵਾਲੇ ਬੰਦੇ ਨਹੀਂ ਸਰ ਇਹਨਾਂ ਦਾ ਪਤਾ ਲੱਗਾ ਵੀ ਇਹ ਹਥਿਆਰ ਲੈ ਕੇ ਕਿੱਥੋਂ ਆਏ ਤੁਹਾਨੂੰ ਦੱਸਿਆ ਨਾ ਇਹਨਾਂ ਨੇ ਅੱਗੇ ਰਾਮ ਜੋਤ ਤੇ ਨਾ ਤਾਂ ਲੈ ਸੀ ਅੱਗੇ ਰਾਸੀ ਇਹ ਵੈਰੀਫਾਈ ਕਰਦੇ ਪਏ ਅੰਨਾ ਨੇ ਅੱਗੇ ਕਿੱਥੋਂ ਲੈ ਸੀ ਜੋਤ ਦਾ ਨਾਮ ਸੀ ਜੀ ਬੱਚੇ ਉਹ ਤਾਂ ਇਥੋਂ ਆ ਗਏ